ਘਰ ਗਿਆ ਹੀ ਤੇ ਮੈਨੂੰ ਭਾਈ ਅੱਧੇ ਪੌਣੇ ਘੰਟੇ ਬਾਅਦ ਹੀ ਫੋਨ ਆਉਣ ਪਿਆ ਕਿ ਅੰਦਰ ਧੂੰਆਂ ਨਿਕਲੇਗਾ ਜੀ। ਮੈਂ ਫਟਾਫਟ ਦੌੜ ਕੇ ਘਰ ਹੀ ਆ ਗਿਆ। ਇਸ ਤਰ੍ਹਾਂ ਹੀ ਕੱਪੜੇ ਵੀ ਨਹੀਂ ਪੂਰੇ ਪਾ ਸਕਿਆ, ਮੈਂ ਅੱਧੇ ਦੌੜ ਕੇ ਆ ਗਿਆ। ਦੇਖਿਆ ਤੇ ਇੱਥੇ ਅੱਗੇ ਫਾਇਰ ਬ੍ਰਿਗੇਡ ਲੱਗੇ ਲੱਗੀ ਹੋਈ ਸੀ ਆਪਣੀ ਕਾਰਵਾਈ ਕਰਨੀ। ਸਾਡੇ ਆਉਣ ਤੋਂ ਪਹਿਲਾਂ ਹੀ ਕਾਰਵਾਈ ਹੋ ਰਹੀ ਸੀ। ਲੱਗਿਆ ਮੇਰਾ ਖਿਆਲ ਚਾਰ ਪੰਜ ਲੱਖ ਦਾ ਹੋਣਾ ਆਈਡੀਆ ਜੀ। ਪ੍ਰਸ਼ਾਸਨ ਦੇ ਕੋਈ ਕੀ ਕਹਿਣਾ, ਜੇ ਕੋਈ ਹੈਲਪ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤੇ ਕੋਈ ਗੱਲ ਨਹੀਂ, ਫਿਰ ਕੀ ਕਰਨਾ ਜੀ।
ਇਕੱਠੇ ਕਰ ਲਓ ਭਾਈ ਇਹਦੀ ਫੋਟੋ।
ਘਰ ਗਿਆ ਹੀ ਤੇ ਮੈਨੂੰ ਭਾਈ ਅੱਧੇ ਪੌਣੇ ਘੰਟੇ ਬਾਅਦ ਹੀ ਫੋਨ ਆਉਣ ਪਿਆ ਕਿ ਅੰਦਰ ਧੂੰਆਂ ਨਿਕਲੇਗਾ ਜੀ। ਮੈਂ ਫਟਾਫਟ ਦੌੜ ਕੇ ਘਰ ਹੀ ਆ ਗਿਆ। ਇਸ ਤਰ੍ਹਾਂ ਹੀ ਕੱਪੜੇ ਵੀ ਨਹੀਂ ਪੂਰੇ ਪਾ ਸਕਿਆ, ਮੈਂ ਅੱਧੇ ਦੌੜ ਕੇ ਆ ਗਿਆ। ਦੇਖਿਆ ਤੇ ਇੱਥੇ ਅੱਗੇ ਫਾਇਰ ਬ੍ਰਿਗੇਡ ਵਾਲੇ ਲੱਗੇ ਲੱਗੀ ਹੋਈ ਸੀ ਆਪਣੀ ਕਾਰਵਾਈ ਕਰਨੀ। ਸਾਡੇ ਆਉਣ ਤੋਂ ਪਹਿਲਾਂ ਹੀ ਕਾਰਵਾਈ ਹੋ ਰਹੀ ਸੀ। ਲੱਗਿਆ ਮੇਰਾ ਖਿਆਲ ਚਾਰ ਪੰਜ ਲੱਖ ਦਾ ਹੋਣਾ ਆਈਡੀਆ ਜੀ।
ਉਹ ਹੁਣ
ਪ੍ਰਸ਼ਾਸਨ ਦੇ ਕੋਈ ਕੀ ਕਹਿਣਾ, ਜੇ ਕੋਈ ਹੈਲਪ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤੇ ਕੋਈ ਗੱਲ ਨਹੀਂ, ਫਿਰ ਕੀ ਕਰਨਾ ਜੀ।